ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਇਤਿਹਾਸ ਨੂੰ ਅੱਗੇ ਵਧਾਉਂਦੇ ਹੋਏ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਕਿਸ ਤਰ੍ਹਾਂ ਕਸਮਾਂ ਆ ਕੇ ਖਾਧੀਆਂ ਔਰ ਕਿਸ ਤਰ੍ਹਾਂ ਆਟੇ ਦੀ ਗਊ ਬਣਾ ਕੇ 22 ਧਾਰ ਦੇ ਰਾਜਿਆਂ ਨੇ ਭੇਜੀ ਕਿਲ੍ਹਾ ਖਾਲੀ ਕਰਨ ਵਾਸਤੇ, ਧੋਖੇ ਵਾਸਤੇ। ਤੇ ਕੱਲ੍ਹ ਆਪਾਂ ਵਿਚਾਰ ਕੀਤੀ ਸੀ ਕਿ ਕੱਲ੍ਹ ਨੂੰ ਆਪਾਂ ਇਹ ਇਤਿਹਾਸ ਸ਼ੁਰੂ ਕਰਾਂਗੇ ਕਿ ਇਹ ਅਸਲ ਜੜ੍ਹ ਕੀ ਸੀ। ਪਿਆਰਿਓ, ਭੀਮ ਚੰਦ ਰਾਜਾ ਜਿਹੜਾ ਸੀ ਨਾ, ਉਹਦੇ ਲੜਕੇ ਦੀ ਸ਼ਾਦੀ ਸੀ ਤੇ ਕਿਸੇ ਨੇ ਉਹਨੂੰ ਦੱਸਿਆ ਕਿ ਗੁਰੂ ਸਾਹਿਬ ਦੇ ਦਰ ਤੇ ਪੰਜ ਚੀਜ਼ਾਂ ਨੇ, ਪੰਜ, ਜਿਹੜੀਆਂ ਕਿ ਵਿਆਹ ਦੇ ਵਿੱਚ ਵਿਖਾਉਣ ਦੇ ਯੋਗ ਨੇ ਤੇ ਲੋਕ ਵੇਖਣਗੇ ਤੇ ਅੱਛ ਅੱਛ ਕਰਨ ਉੱਠ ਪੈਣਗੇ ਤੇ ਭੀਮ ਚੰਦ ਰਾਜੇ ਦੀ ਬੱਲੇ ਬੱਲੇ ਹੋ ਜਾਏਗੀ। ਹੁਣ ਜਿਹੜੀਆਂ ਚੀਜ਼ਾਂ ਦੇਖੀਆਂ ਸਨ ਗੁਰੂ ਘਰ ਦੇ ਵਿੱਚ, ਤੇ ਆਮ ਹੀ ਆਪਾਂ ਭਾਈ ਨਗਰਾਂ ਦੇ ਵਿੱਚ ਵੀ ਕਈ ਵਾਰੀ ਹੁੰਦੀ ਹੈ ਕਿ ਸਾਂਝੀ ਚੀਜ਼ ਆ, ਅਸੀਂ ਵਰਤ ਲਈਏ, ਇਹਦਾ ਡਰ ਕੀ। ਹੁਣ ਭੀਮ ਚੰਦ ਰਾਜਾ ਗੁਰੂ ਦਰ ਤੇ ਆਇਆ, ਜਦੋਂ ਆਣ ਕੇ ਉਸਨੇ ਸਤਿਗੁਰੂ ਦਾ ਸਿੰਘਾਸਨ ਤੱਕਿਆ, ਸਤਿਗੁਰੂ ਦਾ ਕਲਗੀ ਤੋੜਾ ਤੱਕਿਆ, ਸਤਿਗੁਰੂ ਦੇ ਪਹਿਨੀ ਤਲਵਾਰ ਤੱਕੀ, ਸਤਿਗੁਰੂ ਦਾ ਬਾਜ ਤੱਕਿਆ ਤੇ ਵੇਖ ਕੇ ਸ਼ਾਹੀ ਠਾਠ ਤੇ ਹੈਰਾਨ ਹੋ ਗਿਆ। ਮਨ ਦੇ ਵਿੱਚ ਈਰਖਾ ਆ ਗਈ, ਅਸੀਂ ਐਡੇ ਵੱਡੇ ਰਾਜੇ ਤੇ ਇਹ ਇੱਕ ਤਪਸਵੀ ਮਹਾਂਪੁਰਖ ਧਰਮ ਕਰਮ ਕਰਨ ਵਾਲਾ, ਇਹ ਸਾਡੇ ਨਾਲੋਂ ਉੱਚੇ ਸਿੰਘਾਸਨ ਲਾਈ ਬੈਠਾ। ਤੇ ਜਦੋਂ ਪਿਆਰਿਓ ਕੌਤਕ ਤੱਕਿਆ ਵੇਖਿਆ, ਉਹ ਜਿਹੜੀਆਂ ਪੰਜੇ ਚੀਜ਼ਾਂ ਸੀ ਨਾ, ਜਦੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਸਾਮ ਦੇ ਵਿੱਚ ਗਏ ਸੀ ਤੇ ਅਸਾਮ ਦੇ ਵਿੱਚ ਪੁੱਤਰ ਦੀ ਦਾਤ ਬਖਸ਼ਿਸ਼ ਕਰਕੇ ਆਏ ਸੀ, ਔਰ ਰਾਜਾ ਰਤਨ ਰਾਏ ਉਹ ਪੰਜੇ ਚੀਜ਼ਾਂ ਗੁਰੂ ਦਰ ਤੇ ਅਨੰਦਪੁਰ ਸਾਹਿਬ ਲੈ ਕੇ ਆਏ ਸੀ। ਇਹਨਾਂ ਦੇ ਵਿੱਚ ਕੀ ਸੀ? ਇਹਨਾਂ ਦੇ ਵਿੱਚ ਪਿਆਰਿਓ ਇੱਕ ਛੋਟੇ ਜਿਹੇ ਕੱਦ ਦਾ ਪ੍ਰਸਾਦੀ ਹਾਥੀ ਸੀ। ਗੁਰੂ ਸਾਹਿਬ ਤੇ ਚੌਰ ਕਰਦਾ ਹੁੰਦਾ ਸੀ। ਚਿੱਟੇ ਰੰਗ ਦਾ ਹਾਥੀ, ਮੱਥੇ ਤੋਂ ਲੈ ਕੇ ਸੁੰਨ ਤੱਕ ਤੇ ਸੁੰਨ ਤੋਂ ਲੈ ਕੇ ਪੂਛ ਤੱਕ ਧਾਰੀ ਹੈ।
ਚਾਰੇ ਲੱਤਾਂ ਤੱਕ ਕਾਲੀਆਂ ਧਾਰੀਆਂ ਨੇ, ਛੋਟੇ ਜਿਹੇ ਕੱਦ ਦਾ ਹਾਥੀ, ਚੌਰ ਵੀ ਕਰਦਾ ਹੈ, ਹੋਰ ਵੀ ਕੰਮ ਭੱਜ ਭੱਜ ਕਰਦਾ ਹੈ। ਤੀਰ ਅੰਦਾਜ਼ੀ ਜਿੱਥੇ ਸਿੱਖਦੇ ਨੇ ਸਿੱਖ, ਜਿੱਥੇ ਗੁਰੂ ਸਾਹਿਬ ਜਾ ਕੇ ਤੀਰ ਚਲਾਉਂਦੇ ਤੇ ਭੱਜ ਕੇ ਤੀਰ ਜਾ ਕੇ ਫੜ ਕੇ ਚੁੱਕ ਕੇ ਲਿਆਉਂਦੇ। ਪੰਜ ਕਲਾ ਸ਼ਸਤਰ ਹੈ, ਪੰਜ ਕਲਾਵਾਂ ਉਹਦੇ ਵਿੱਚੋਂ ਨਿਕਲਦੀਆਂ ਨੇ, ਪਸ਼ਮੀਨੇ ਦੀ ਚਾਨਣੀ ਹੈ। ਤੇ ਇਸ ਤਰ੍ਹਾਂ ਕਰਕੇ ਯਾਨੀ ਕਿ ਪੰਜੇ ਚੀਜ਼ਾਂ ਵੇਖ ਕੇ ਤੇ ਮੰਤਰ ਮੁਗਧ ਹੋ ਗਿਆ, ਹੈਰਾਨ ਹੋ ਗਿਆ। ਲੰਗਰ ਪਾਣੀ ਛਕਿਆ, ਸਤਿਗੁਰੂ ਨਾਲ ਭੇਟ ਵਾਰਤਾ ਕੀਤੀ ਤੇ ਪੰਜੇ ਚੀਜ਼ਾਂ ਮੰਗ ਲਈਆਂ। ਪੰਜੇ ਚੀਜ਼ਾਂ ਮੰਗੀਆਂ। ਸਤਿਗੁਰੂ ਨੇ ਸੋਚ ਵਿਚਾਰ ਕੀਤੀ ਕਿ ਗੁਰੂ ਘਰ ਦੀਆਂ ਚੀਜ਼ਾਂ ਅਗਰ ਇਹ ਲੈ ਗਿਆ, ਵਾਪਸ ਨਹੀਂ ਆਉਣੀਆਂ, ਤੇ ਗੁਰੂ ਘਰ ਦੀ ਚੀਜ਼ ਦੇਣੀ ਵੀ ਨਹੀਂ ਚਾਹੀਦੀ ਤੇ ਨਾ ਕਿਸੇ ਨੂੰ ਲਿਜਾਣੀ ਚਾਹੀਦੀ। ਸੋ ਇਸ ਗੱਲ ਦਾ ਜਦੋਂ ਉਹਨੂੰ ਉੱਤਰ ਮਿਲਿਆ ਕਿ ਇਹ ਚੀਜ਼ਾਂ ਨਹੀਂ ਮਿਲਣੀਆਂ, ਇੱਕ ਤਾਂ ਇਹ ਈਰਖਾ ਸੀ ਔਰ ਦੂਸਰੀ ਪਿਆਰਿਓ ਈਰਖਾ ਇਹ ਸੀ ਕਿ ਜਿਸ ਵੇਲੇ ਇਹਦੋਂ ਪਹਿਲਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਸ਼ਹੀਦ ਹੋਏ ਔਰ ਉਸ ਤੋਂ ਬਾਅਦ ਆ ਜਿਹੜੇ ਇਹਨਾਂ ਹਿੰਦੂਆਂ ਦੇ ਜੰਝੂ ਲਹਿੰਦੇ ਸੀ ਪਹਾੜੀ ਰਾਜਿਆਂ ਦੇ ਵਿੱਚੋਂ ਹੀ, ਉਹ ਸਤਿਗੁਰੂ ਨੇ ਬੰਦ ਕਰਾਏ। ਔਰ ਇਸ ਤੋਂ ਪਹਿਲਾਂ ਕੀ ਸੀ ਕਿ ਭੀਮ ਚੰਦ ਦੇ ਦਾਦੇ ਪੜਦਾਦਿਆਂ ਚੋਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੁਡਵਾ ਕੇ ਲਿਆਏ ਸੀ। ਇਹ ਵੀ ਅਹਿਸਾਨ ਨਹੀਂ ਸਮਝਿਆ, ਜੰਝੂ ਲਾਹੁਣ ਦਾ ਅਹਿਸਾਨ ਨਹੀਂ ਸਮਝਿਆ। ਤੇ ਜਿਸ ਵੇਲੇ ਸਤਿਗੁਰੂ ਨੇ ਜਾ ਕੇ ਇਹਨਾਂ ਦੇ ਨਾਲ ਭੇਟ ਵਾਰਤਾ ਕੀਤੀ, ਸੱਦਿਆ, ਸਾਰੇ ਰਾਜਿਆਂ ਨੂੰ ਸੱਦ ਕੇ ਕਿਹਾ ਕਿ ਮੁਗਲ ਹਕੂਮਤ ਨੇ ਸਾਡੇ ਦੇਸ਼ ਤੇ ਕਬਜ਼ਾ ਕਰ ਜਾਣਾ ਏ ਤੇ ਤੁਸੀਂ ਉਹਨਾਂ ਦੀ ਇਮਦਾਦ ਨਾ ਕਰੋ, ਆਪਾਂ ਆਪਣਾ ਧਰਮ ਬਚਾਈਏ। ਉਹਨਾਂ ਦੇ ਧਰਮ ਬਚਾਉਣ ਖਾਤਰ ਸਾਡੇ ਪਿਤਾ ਨੇ ਤੁਹਾਡੇ ਲਈ ਬਲੀਦਾਨ ਦਿੱਤਾ ਤੇ ਅੱਜ ਤੁਹਾਡਾ ਫਰਜ਼ ਬਣਦਾ ਹੈ ਮੇਰਾ ਸਾਥ ਦਿਓ। ਸਾਥ ਦਿਓਗੇ ਤੇ ਅਸੀਂ ਮੁਗਲਾਂ ਨੂੰ ਹਿੰਦੁਸਤਾਨ ਦੇ ਵਿੱਚ ਵੜਨ ਨਹੀਂ ਦੇਵਾਂਗੇ। ਹੁਣ ਇੰਨੇ ਬਚਨ ਕਰਕੇ ਉੱਥੋਂ ਆ ਗਏ, ਲੇਕਿਨ ਕੁਝ ਰਾਜੇ ਜਿਹੜੇ ਸੀ ਉਹ ਮੁਗਲਾਂ ਦੇ ਹਮਾਇਤੀ ਸੀ ਔਰ ਦੂਜੇ ਬੰਨੇ ਇਹਨਾਂ ਨੇ ਵਿਉਂਤ ਬਣਾਈ ਕਿ ਅਗਰ ਸਤਿਗੁਰੂ ਸਾਡੇ ਨਾਲ ਮਿਲ ਕੇ ਮੁਗਲਾਂ ਨੂੰ ਖਤਮ ਕਰਨਗੇ ਤੇ ਬਾਅਦ ਦੇ ਵਿੱਚ ਸਾਡਾ ਰਾਜ ਭਾਗ ਵੀ ਲੈ ਜਾਣਗੇ। ਮਨ ਦੇ ਵਿੱਚ ਇਹ ਤੌਂਖਲਾ ਬੈਠ ਗਿਆ ਸੀ। ਔਰ ਦੂਜੀ ਕਹਾਣੀ ਇਹ ਹੋ ਗਈ ਕਿ ਜਿਹੜੀਆਂ ਪੰਜੇ ਚੀਜ਼ਾਂ ਸਤਿਗੁਰੂ ਨੇ ਇਹਨਾਂ ਨੂੰ ਨਹੀਂ ਦਿੱਤੀਆਂ, ਇਸ ਕਰਕੇ ਵੀ ਭੀਮ ਚੰਦ ਦੇ ਮਨ ਦੇ ਵਿੱਚ ਈਰਖਾ ਭਰ ਗਈ। ਔਰ ਈਰਖਾ ਦਾ ਭਰਿਆ ਉੱਥੋਂ ਜਦੋਂ ਵਾਪਸ ਆਇਆ, ਮਨ ਦੇ ਵਿੱਚ ਵਿਉਂਤਾਂ ਲਾਉਂਦਾ, ਮਨ ਦੇ ਵਿੱਚ ਸੋਚਾਂ ਲਾਉਂਦਾ, ਕਰਦਿਆਂ ਕਰਦਿਆਂ ਪਿਆਰਿਓ ਇਹਨਾਂ ਨੇ ਇਹ ਸਾਰਾ ਤਾਣਾ ਬਾਣਾ ਬੁਣਿਆ। ਅਸਲੀ ਜੜ੍ਹ ਜਿਹੜੀ ਸੀ ਝਗੜੇ ਦੀ, ਲੜਾਈ ਦੀ, ਇਹੀ ਸੀ ਕਿ ਜਿਹੜੀਆਂ ਪੰਜੇ ਚੀਜ਼ਾਂ ਮੰਗੀਆਂ ਸੀ। ਦੂਜਾ ਇਹਨਾਂ ਦੇ ਮਨ ਦੇ ਵਿੱਚ ਇਹ ਸੀ ਕਿ ਇਹ ਸਾਡਾ ਰਾਜ ਭਾਗ ਜਿੱਤ ਕੇ ਤੇ ਸਾਨੂੰ 22 ਧਾਰ ਦੇ ਰਾਜਿਆਂ ਨੂੰ ਹੱਥੋਂ ਖਾਲੀ ਕਰ ਦੇਣਗੇ। ਹੁਣ ਪਿਆਰਿਓ, ਨਜ਼ਦੀਕ ਆਈ ਜਾਂਦਾ 6 ਪੋਹ, ਜਿਸ ਦਿਨ ਕਿਲ੍ਹੇ ਦੇ ਵਿੱਚੋਂ ਸਤਿਗੁਰਾਂ ਨੂੰ ਜਾਣਾ ਪੈਂਦਾ। ਸਿੱਖ ਵੀ ਬਹੁਤ ਸਾਰੇ, ਕੁਝ ਸ਼ਹੀਦ ਹੋ ਗਏ ਨੇ, ਕੁਝ ਸਿੱਖ ਬੇਦਾਵਾ ਲਿਖ ਕੇ ਨਿਕਲ ਗਏ ਨੇ। ਪਿਆਰਿਓ, ਉਹ ਬੇਦਾਵਾ ਲਿਖਣ ਵਾਲੇ ਸਿੱਖ ਕਿਹੜੇ ਸੀ ਅਸਲ 'ਚ? ਅੱਜ ਇਹ ਵੀ ਸਾਂਝ ਪਾਈਏ ਕਿ ਇੱਕ ਨਾ ਜ਼ਿਆਦਾ ਮਸ਼ਹੂਰ ਹੋਇਆ ਹੈ ਕਿ ਮਾਝੇ ਦੇ ਸਿੱਖਾਂ ਨੇ ਬੇਦਾਵਾ। ਪਿਆਰਿਓ, ਉਸ ਵੇਲੇ ਇਕੱਲੇ ਮਾਝੇ ਦੇ ਸਿੱਖ ਨਹੀਂ ਸੀ, ਸਾਰੇ ਹਿੰਦੁਸਤਾਨ ਦੇ ਸਿੱਖ ਸੀ, ਬੜੀ ਬੜੀ ਦੂਰ ਦੇ ਸਿੱਖ ਸੀ। ਜਿਨ੍ਹਾਂ ਦੇ ਦਿਲ ਕਮਜ਼ੋਰ ਸੀ, ਉਹ ਬੇਦਾਵਾ ਦੇ ਗਏ। ਸਾਰੇ ਹਿੰਦੁਸਤਾਨ ਦੇ ਸਿੱਖ ਪੜਵਾਉਣ ਵਾਲਿਆਂ ਦੇ ਵਿੱਚ ਮਾਝੇ ਵਾਲੇ ਸਨ। ਮਾਝੇ ਵਾਲਿਆਂ ਦੇ ਵਿੱਚ ਮਾਈ ਭਾਗੋ ਨੇ ਅਗਵਾਈ ਕੀਤੀ ਔਰ ਭਾਈ ਮਹਾਂ ਸਿੰਘ ਹੋਣਾਂ ਨੂੰ ਆਪਣੇ ਨਾਲ ਲਿਆ। ਉਹਨਾਂ 40 ਸਿੰਘਾਂ ਨੇ ਉਹ ਬੇਦਾਵਾ ਪੜਵਾਇਆ ਸੀ। ਤੇ ਪਿਆਰਿਓ, ਬੇਦਾਵਾ ਜਿਹੜਾ ਲਿਖ ਕੇ ਦੇ ਕੇ ਆਏ ਸੀ ਨਾ, ਸਤਿਗੁਰੂ ਨੇ ਬੜੇ ਪਿਆਰ ਸਤਿਕਾਰ ਦੇ ਨਾਲ ਆਪਣੇ ਕਮਰ ਕੱਸੇ 'ਚ ਉਹ ਇੱਕ ਉਹ ਤੇ ਇੱਕ ਜਿਹੜੀ ਔਰੰਗਜ਼ੇਬ ਨੇ ਕੁਰਾਨ ਦਿੱਤੀ ਸੀ, ਉਹ ਸੰਭਾਲ ਕੇ ਰੱਖੀ ਸੀ। ਹੁਣ ਜਦੋਂ ਅੱਗ ਬਬੂਲੇ ਹੋ ਕੇ ਚਲੇ ਗਏ, ਇਹ ਬੜੇ ਹੱਲੇ ਕੀਤੇ, ਕੇਸਰੀ ਚੰਦ ਮਾਰਿਆ ਗਿਆ, ਉਦੇ ਸਿੰਘ ਨੇ ਕੇਸਰੀ ਚੰਦ ਦਾ ਸਿਰ ਲਾਹ ਲਿਆ, ਜੰਗ ਹੋਇਆ, ਦੁਨੀ ਚੰਦ ਵਰਗੇ ਭਾਜੇ ਗਏ 500 ਆਪਦੇ ਸਾਥੀਆਂ ਦੇ ਨਾਲ। ਹੁਣ ਕਿਲ੍ਹੇ ਦੇ ਵਿੱਚ ਕਿੰਨੀ ਕੁ ਫੌਜ ਹੈ ਪਿਆਰਿਓ? 500 ਸਿੰਘ ਤੇ 100 ਕੁ ਬੀਬੀਆਂ, ਜਿਹੜੀਆਂ ਕਿ ਬੜੇ ਜੌਹਰ ਵਿਖਾਉਣ ਨੂੰ ਤਿਆਰ, ਲੜਨ ਮਾਰਨ ਵਾਸਤੇ ਤਿਆਰ। ਹੁਣ ਡਿਊਟੀਆਂ ਲੱਗਦੀਆਂ ਪਈਆਂ ਨੇ। ਡਿਊਟੀਆਂ ਕੀ ਲੱਗੀਆਂ ਕਿ ਜਿਹੜੀਆਂ ਬੀਬੀਆਂ ਨੇ ਇਹ ਇੱਥੇ ਰਹਿ ਕੇ ਉਹਨਾਂ ਨੇ ਕਿਹਾ ਕਿ ਅਸੀਂ ਇਸ ਕਿਲ੍ਹੇ ਦੀ ਰੱਖਿਆ ਕਰਾਂਗੀਆਂ, ਜਿਤਨਾ ਚਿਰ ਤੱਕ ਸਾਡੇ ਵਿੱਚ ਪ੍ਰਾਣ ਆ, ਅਸੀਂ ਦੁਸ਼ਮਣ ਨੂੰ ਲਾਗੇ ਨਹੀਂ ਆਉਣ ਦੇਣਾ। ਗੁਰੂ ਸਾਹਿਬ ਸੁਸ਼ੋਭਿਤ ਨੇ, ਉਹਨਾਂ ਦੀ ਕੋਈ ਬੇਅਦਬੀ ਨਾ ਕਰੇ, ਇਸ ਕਰਕੇ ਅਸੀਂ ਇਹਨਾਂ ਦਾ ਨਿਤਨੇਮ ਵੀ ਕਰਾਂਗੀਆਂ ਤੇ ਇਹਨਾਂ ਦੀ ਸੰਭਾਲ ਵੀ ਕਰਾਂਗੀਆਂ। ਇਹਨਾਂ ਦੇ ਵਿੱਚ ਭਾਈ ਮਣੀ ਸਿੰਘ ਦੀ ਘਰ ਦੀ ਵੀ ਹੈ। ਸੋ ਦੂਜੀ ਵਿਉਂਤਬੰਦੀ ਇਹ ਹੋਈ, ਗੁਰਮਤਾ ਸੋਧਿਆ ਗਿਆ ਕਿ 100 ਜਵਾਨ ਜਿਹੜਾ ਹੈ ਨਾ, ਉਹ ਭਾਈ ਜੀਵਨ ਸਿੰਘ ਨੂੰ ਦਿੱਤਾ ਗਿਆ ਤੇ 100 ਜਵਾਨ ਭਾਈ ਬਚਿੱਤਰ ਸਿੰਘ ਹੋਰਾਂ ਨੂੰ ਦਿੱਤਾ ਗਿਆ। ਭਾਈ ਬਚਿੱਤਰ ਸਿੰਘ ਹੋਰਾਂ ਦੇ ਨਾਲ ਹੀ ਭਾਈ ਬਜਰ ਸਿੰਘ ਦੀ ਬੇਟੀ ਕਹਿੰਦੀ ਕਿ ਮੈਂ ਵੀ ਜੰਗ ਦੇ ਵਿੱਚ ਜੂਝਣਾ, ਉਹ ਵੀ ਤਿਆਰ।
ਔਰ 50 ਜਵਾਨ ਭਾਈ ਉਦੇ ਸਿੰਘ ਜੀ, ਜਿਹੜੇ ਕਿ ਭਾਈ ਮਨੀ ਸਿੰਘ ਹੋਣਾਂ ਦੇ ਭਰਾਤਾ ਹੀ ਨੇ, ਭਾਈ ਬਚਿੱਤਰ ਸਿੰਘ ਹੋਣਾਂ ਦੇ, ਭਾਈ ਮਨੀ ਸਿੰਘ ਦੇ ਪੁੱਤਰ ਔਰ ਭਾਈ ਬਚਿੱਤਰ ਸਿੰਘ ਦੇ ਭਰਾਤਾ ਨੇ ਭਾਈ ਉਦੇ ਸਿੰਘ। 50 ਸਿੰਘਾਂ ਦਾ ਜਥਾ ਸਤਿਗੁਰਾਂ ਨੇ ਉਹਨਾਂ ਨੂੰ ਵੀ ਬਖਸ਼ਿਸ਼ ਕੀਤਾ। ਵਿਉਂਤਬੰਦੀ ਇਹ ਹੋਈ ਕਿ ਜਿਹੜੀ ਸ਼ਾਹੀ ਉੱਚੀ ਟਿੱਬੀ ਹੈ, ਉੱਥੇ ਭਾਈ ਉਦੇ ਸਿੰਘ ਜੀ ਅਗਵਾਈ ਕਰਕੇ ਪਹਿਲਾਂ ਪਹੁੰਚਣਗੇ ਤੇ ਭਾਈ ਬਚਿੱਤਰ ਸਿੰਘ ਜੀ ਇਹ ਆਪਣੇ ਸਾਥੀਆਂ ਦੇ ਨਾਲ ਰੰਗੜਾਂ ਦੇ ਪਿੰਡਾਂ ਦੇ ਵਿੱਚ ਆਪਣਾ ਮੋਰਚਾ ਲਾਉਣਗੇ ਤੇ ਭਾਈ ਜੀਵਨ ਸਿੰਘ ਜੀ ਜਿਹੜੇ ਨੇ ਉਹ ਦੂਜੀ ਬਾਹੀ ਨੂੰ 100 ਸਿੰਘਾਂ ਦੇ ਨਾਲ ਸੰਭਾਲਣਗੇ। ਬਾਕੀ 250 ਦੇ ਲਾਗੇ ਜਿਹੜਾ ਸਿੰਘ ਆ, ਉਹ ਗੁਰੂ ਸਾਹਿਬ ਨੇ ਆਪਣੇ ਨਾਲ ਉਹਨਾਂ ਨੂੰ ਚੱਲਣ ਲਈ ਕਿਹਾ। 9 ਕਰੋੜ ਰੁਪਈਏ ਦਾ ਖਜ਼ਾਨਾ ਜਿਹੜਾ ਸੀ, ਉਹ ਵੀ ਗੱਡਿਆਂ ਤੇ ਲੱਦਿਆ ਗਿਆ। ਔਰ ਉਹ 9 ਕਰੋੜ ਦਾ ਖਜ਼ਾਨਾ ਨਾਲ ਗ੍ਰੰਥ ਸਾਰੇ ਜਿਹੜੇ ਸੀ ਉਹ ਪਿਆਰਿਓ ਲੱਦ ਕੇ ਤੇ ਕੱਲ੍ਹ ਨੂੰ ਇਸ ਦੀ ਬਾਬਤ ਆਪਾਂ ਜਿਹੜਾ ਸਰਸਾ ਦੇ ਕੰਢੇ ਯੁੱਧ ਹੁੰਦਾ ਹੈ, ਕਿਸ ਤਰ੍ਹਾਂ ਸਰਸਾ ਦੇ ਕੰਢੇ ਤੇ ਨਿਤਨੇਮ ਦਾ ਟਾਈਮ ਸਤਿਗੁਰੂ ਸੰਭਾਲ ਕਰਦੇ ਨੇ, ਉਸ ਦੀ ਬਾਬਤ ਆਪ ਜੀ ਨਾਲ ਸਾਂਝ ਪਾਵਾਂਗੇ। ਅੱਜ ਆਪਾਂ ਇੱਥੇ ਸਮਾਪਤੀਆਂ ਕਰੀਏ ਜੀ। ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ। ਗੱਜ ਕੇ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।